ਅਨਮਿਊਟ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵਿੰਦਰ ਸਿੰਘ। ਤਾਂ ਭਾਰਤ ਦੇ ਵਿੱਚ ਇੰਡੀਅਨ ਪੈਨਲ ਕੋਡ ਦੀ ਧਾਰਾ ਬਦਲਣ ਤੋਂ ਬਾਅਦ, ਭਾਵ ਡਰਾਈਵਿੰਗ ਨੂੰ ਲੈ ਕੇ ਜਿਹੜੇ ਨਿਯਮ ਨੇ ਉਹ ਬਦਲੇ ਗਏ ਨੇ, ਜਿਸ ਦੇ ਵਿੱਚ ਡਰਾਈਵਰਾਂ ਨੂੰ ਜਿਹੜਾ ਉਹ 10 ਸਾਲ ਤੱਕ ਦੀ ਸਜ਼ਾ, ਜੇਕਰ ਉਹ ਲਾਪਰਵਾਹੀ ਦੇ ਨਾਲ ਗੱਡੀ ਜਾਂ ਟਰੱਕ ਜਾਂ ਟੈਂਕਰ ਚਲਾਉਂਦੇ ਨੇ ਤਾਂ ਉਹਨਾਂ ਨੂੰ ਸਜ਼ਾ ਹੋ ਸਕਦੀ ਹੈ ਤੇ 7 ਲੱਖ ਰੁਪਏ ਜੁਰਮਾਨਾ ਹੋ ਸਕਦਾ। ਇਹ ਕਾਨੂੰਨ ਜਿਹੜਾ ਉਹ ਨਵਾਂ ਲਿਆਂਦਾ ਹੈਗਾ, ਜਿਸ ਦਾ ਲਗਾਤਾਰ ਭਾਰਤ ਦੇ ਵਿੱਚ ਟੈਂਕਰਾਂ, ਟਰੱਕ ਡਰਾਈਵਰਾਂ ਤੇ ਹੋਰ ਵਾਹਨ ਚਾਲਕਾਂ ਦੇ ਵੱਲੋਂ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ, ਜਿਸ ਕਰਕੇ ਭਾਰਤ ਦੇ ਵਿੱਚ ਨਾਲ ਲੱਗਦੇ ਹੋਰ ਜਿਹੜੇ ਸੂਬਿਆਂ ਦੇ ਵਿੱਚ, ਭਾਰਤ ਦੇ ਵਿੱਚ ਜਿੰਨੇ ਵੀ ਸੂਬੇ ਨੇ ਸਾਰਿਆਂ ਦੇ ਵਿੱਚ ਤੇਲ ਦੀ ਸਪਲਾਈ ਜਿਹੜੀ ਹੈ ਉਸ ਦੇ ਵਿੱਚ ਜਿਹੜੀ ਆ ਰੁਕਾਵਟ ਜਿਹੜੀ ਆ ਰਹੀ ਹੈ। ਤਾਂ ਉਸੇ ਨੂੰ ਲੈ ਕੇ ਹੁਣ ਪੰਜਾਬ ਦੇ ਵਿੱਚ ਅਸੀਂ mohali ਦੇ ਵਿੱਚ ਖੜੇ ਹਾਂ, ਜਿੱਥੇ ਜਿਹੜੀਆਂ ਲੰਬੀਆਂ ਲੰਬੀਆਂ ਲਾਈਨਾਂ ਜਿਹੜੀਆਂ ਨੇ ਪੈਟਰੋਲ ਪੰਪਾਂ ਦੇ ਉੱਤੇ ਲੱਗ ਚੁੱਕੀਆਂ ਨੇ, ਕਿਉਂਕਿ ਬਹੁਤ ਸਮੇਂ ਤੋਂ ਜਿਹੜੀ ਹੈ ਪੈਟਰੋਲ ਦੀ ਜਾਂ ਡੀਜ਼ਲ ਦੀ ਜਿਹੜੀ ਸਪਲਾਈ ਆ ਉਹ ਨਹੀਂ ਆ ਰਹੀ। ਤਾਂ ਤਸਵੀਰਾਂ ਮੈਂ ਪ੍ਰਭਜੋਤ ਉਹਨਾਂ ਨੂੰ ਕਹੂੰਗਾ ਕਿ ਇੱਕ ਵਾਰ ਪਿੱਛੇ ਤੱਕ ਦਿਖਾ ਦਿੱਤੀਆਂ ਜਾਣ ਕਿ ਰੋਡ ਦੇ ਉੱਤੇ ਵੀ ਜਿਹੜੀ ਹੈ, ਰੋਡ ਦੇ ਉੱਤੇ ਜਿਹੜੀਆਂ ਲੰਬੀਆਂ ਲੰਬੀਆਂ ਲਾਈਨਾਂ ਜਿਹੜੀਆਂ ਨੇ ਪਹੁੰਚ ਚੁੱਕੀਆਂ ਨੇ ਪੈਟਰੋਲ ਪੰਪ ਤੋਂ ਲੈ ਕੇ। ਪੈਟਰੋਲ ਦੇ ਉੱਤੇ ਲਗਾਤਾਰ, ਪੈਟਰੋਲ ਪੰਪ ਦੇ ਉੱਪਰ ਲਗਾਤਾਰ ਜਿਹੜੀਆਂ ਲਾਈਨਾਂ ਲੱਗੀਆਂ ਹੋਈਆਂ ਨੇ, ਲੋਕ ਜਿਹੜੇ ਨੇ ਪਹੁੰਚ ਰਹੇ ਨੇ। ਤਾਂ ਬਹੁਤ ਸਾਰੇ ਜਿਹੜੇ ਪੰਜਾਬ ਦੇ, ਖਾਸ ਕਰਕੇ mohali ਤੇ ਚੰਡੀਗੜ੍ਹ ਏਰੀਏ ਦੇ ਨਾਲ ਲੱਗਦੇ ਜਿਹੜੇ ਪੈਟਰੋਲ ਪੰਪ ਨੇ, ਉਹਨਾਂ ਦੇ ਉੱਤੇ ਤੇਲ ਜਿਹੜਾ ਉਹ ਖਤਮ ਹੋ ਚੁੱਕਿਆ, ਪਰ ਇਸ ਪੈਟਰੋਲ ਪੰਪ ਦੇ ਉੱਤੇ ਤੇਲ ਹਜੇ ਹੈਗਾ। ਤਾਂ ਲੰਬੀਆਂ ਲੰਬੀਆਂ ਲਾਈਨਾਂ ਜਿਹੜੀਆਂ ਨੇ ਇਸ ਕਰਕੇ ਤੁਸੀਂ ਦੇਖ ਸਕਦੇ ਹੋ, ਲੋਕਾਂ ਦੇ ਵਿੱਚ ਇਸ ਗੱਲ ਦੀ ਲੈ ਕੇ ਹੋੜ ਆ ਕਿ ਗੱਡੀਆਂ ਦੇ ਵਿੱਚ ਤੇਲ ਜਿਹੜਾ ਉਹ ਭਰਾ ਲਿਆ ਜਾਵੇ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਨੂੰ ਲੈ ਕੇ ਵੱਡੀ ਸਮੱਸਿਆ ਜਿਹੜੀ ਆ ਉਹ ਖੜੀ ਹੋ ਸਕਦੀ ਹੈ। ਤਾਂ ਲੋਕ ਜਿਹੜੇ ਆ ਉਹ ਵਾਹਨਾਂ ਦੇ ਵਿੱਚ ਆਪਣੇ ਜਿਹੜਾ ਤੇਲ ਟੈਂਕੀਆਂ ਜਿਹੜੇ ਭਰਾਉਂਦੇ ਦਿਖਾਈ ਦੇ ਰਹੇ ਨੇ। ਤਾਂ ਅਸੀਂ mohali ਦੇ ਜਿਹੜਾ ਲਾਂਡਰਾ ਰੋਡ ਦੇ ਉੱਤੇ ਇਹ ਪੈਟਰੋਲ ਪੰਪ ਆ, ਉੱਥੋਂ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਹੋਰ ਵੀ ਹਾਲਾਂਕਿ ਪੈਟਰੋਲ ਪੰਪ ਜਿਹੜੇ ਨੇ ਉਹਨਾਂ ਦੇ ਉੱਤੇ ਜਾ ਕੇ ਤੁਹਾਨੂੰ ਵੱਖ-ਵੱਖ ਤਸਵੀਰਾਂ ਜਿਹੜੀਆਂ ਨੇ ਉਹ ਜ਼ਰੂਰ ਦਿਖਾਵਾਂਗੇ। ਇਹ ਇਕੱਲੇ ਆਮ ਲੋਕ ਨਹੀਂ, ਹੋਰ ਵੀ ਜਿਹੜੇ ਅਧਿਕਾਰੀ ਨੇ ਜਾਂ ਪੁਲਿਸ ਅਧਿਕਾਰੀ ਨੇ, ਉਹ ਵੀ ਪੈਟਰੋਲ ਪੰਪਾਂ ਦੇ ਉੱਤੇ ਤੇਲ ਪਵਾਉਂਦੇ ਦਿਖਾਈ ਦਿੱਤੇ ਨੇ। ਲੰਮੀਆਂ ਲੰਮੀਆਂ ਲਾਈਨਾਂ ਜਿਹੜੀਆਂ ਨੇ ਆ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੀ ਆ ਲੋਕਾਂ ਦੇ ਵਿੱਚ, ਮੋਟਰਸਾਈਕਲਾਂ ਦੇ ਵਿੱਚ, ਵਾਹਨਾਂ ਦੇ ਵਿੱਚ, ਹੋਰ ਵੀ ਜਿੰਨੇ ਗੱਡੀਆਂ ਦੇ ਵਿੱਚ ਜਿਹੜੀ ਹੈ ਉਹ ਤੇਲ ਭਰਵਾਉਣ ਦੀ ਜਿਹੜੀ ਹੋੜ ਜਿਹੜੀ ਆ ਲੱਗੀ ਹੋਈ ਹੈ। ਤਾਂ ਇਸੇ ਤਰ੍ਹਾਂ ਦੀਆਂ ਤਸਵੀਰਾਂ ਜਿਹੜੀਆਂ ਨੇ ਹੋਰ ਥਾਵਾਂ ਤੋਂ ਵੀ ਆ ਰਹੀਆਂ ਨੇ। ਤਾਂ ਆਊਟ ਆਫ ਆਰਡਰ ਇੱਧਰ ਤਸਵੀਰ ਜਿਹੜੀ ਹੈ, ਮੈਂ ਇੱਕ ਵਾਰ ਕਹੂੰਗਾ ਵੀ ਪ੍ਰਭਜੋਤ ਉਹਨਾਂ ਨੂੰ ਇਹ ਵੀ ਦਿਖਾ ਦਿਓ, ਆ ਬੋਰਡ ਜਿਹੜਾ ਇਹਦੇ ਉੱਤੇ ਲਗਾ ਦਿੱਤਾ ਗਿਆ ਵੀ ਆਊਟ ਆਫ ਆਰਡਰ, ਭਾਵ ਇੱਥੇ ਤੇਲ ਜਿਹੜਾ ਨਹੀਂ ਪਹੁੰਚ ਰਿਹਾ, ਕਿਉਂਕਿ ਪੰਜਾਬ ਦੇ ਤੇ ਭਾਰਤ ਦੇ ਹੋਰ ਵੀ ਸੂਬਿਆਂ ਦੇ ਵਿੱਚ ਜਿੰਨੇ ਵੀ ਪੈਟਰੋਲ ਪੰਪ ਨੇ ਉਹਨਾਂ ਦੇ ਉੱਤੇ ਜਿਹੜੀ ਸਪਲਾਈ ਆ ਉਹ ਨਹੀਂ ਹੋ ਰਹੀ, ਕਿਉਂਕਿ ਬਹੁਤ ਸਾਰੇ ਟਰੱਕ ਡਰਾਈਵਰ, ਟੈਂਕਰ ਡਰਾਈਵਰ ਤੇ ਜਾਂ ਹੋਰ ਜਿਹੜੇ ਵਾਹਨਾਂ ਨੂੰ ਲੈ ਕੇ ਡਰਾਈਵਰ ਨੇ ਜਾਂ ਜਿਹੜੇ ਸਪਲਾਈ ਕਰਦੇ ਨੇ ਕੋਈ ਹੋਰ ਸਾਜੋ ਸਮਾਨ ਦੀ, ਤਾਂ ਉਹ ਵੀ ਜਿਹੜਾ ਉਹਨਾਂ ਦੇ ਵੱਲੋਂ ਜਿਹੜੇ ਲਗਾਤਾਰ ਧਰਨਾ ਪ੍ਰਦਰਸ਼ਨ ਦੇਸ਼ ਭਰ ਦੇ ਵਿੱਚ ਕੀਤਾ ਜਾ ਰਿਹਾ, ਜੋ ਕਾਨੂੰਨ ਕੇਂਦਰ ਦੇ ਵੱਲੋਂ ਲਿਆਂਦਾ ਗਿਆ। ਕੇਂਦਰ ਦੇ ਵੱਲੋਂ ਕਾਨੂੰਨ ਜਿਹੜਾ ਲਿਆਂਦਾ ਗਿਆ ਉਸ ਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ ਕਿ ਕੇਂਦਰ ਦੇ ਵੱਲੋਂ ਇੰਡੀਅਨ ਪੈਨਲ ਕੋਡ ਦੀ ਜਿਹੜਾ ਕਾਨੂੰਨ ਨੂੰ ਬਦਲ ਕੇ ਇੱਕ ਨਵਾਂ ਕਾਨੂੰਨ ਜਿਹੜਾ ਉਹ ਲਿਆਂਦਾ ਗਿਆ, ਜਿਸ ਦੇ ਵਿੱਚ ਜੇਕਰ ਤੁਸੀਂ ਲਾਪਰਵਾਹੀ ਦੇ ਨਾਲ ਜਿਹੜਾ ਕੋਈ ਆਪਣਾ ਵਾਹਨ ਚਲਾਉਂਦੇ ਹੋ, ਟਰੱਕ ਡਰਾਈਵਰ ਆ ਜਾਂ ਕੋਈ ਵੀ ਡਰਾਈਵਰ, ਜੇਕਰ ਲਾਪਰਵਾਹੀ ਦੇ ਨਾਲ ਚਲਾਉਂਦੇ ਹੋ ਤਾਂ ਤੁਸੀਂ ਤਾਂ ਉਸ ਦੇ ਨਾਲ ਤੁਹਾਨੂੰ 10 ਸਾਲ ਦੀ ਸਜ਼ਾ ਜਿਹੜੀ ਆ ਹੋ ਸਕਦੀ ਹੈ ਤੇ ਨਾਲ ਹੀ ਜਿਹੜਾ 7 ਲੱਖ ਰੁਪਏ ਜੁਰਮਾਨਾ ਹੋ ਸਕਦਾ। ਉਸੇ ਦੇ ਵਿਰੋਧ ਦੇ ਵਿੱਚ ਲਗਾਤਾਰ ਵਾਹਨਾਂ ਨੂੰ ਲੈ ਕੇ ਜਿਹੜੇ ਡਰਾਈਵਰ ਨੇ, ਚਾਹੇ ਉਹ ਟੈਂਕਰ ਨੇ ਚਲਾਉਣ ਵਾਲੇ ਡਰਾਈਵਰ ਨੇ, ਚਾਹੇ ਉਹ ਟਰੱਕ ਡਰਾਈਵਰ ਨੇ ਜਾਂ ਹੋਰ ਜਿਹੜੀ ਸਪਲਾਈ ਕਰਦੇ ਨੇ, ਭਾਵ ਜਿਹੜੇ ਨਿੱਤ ਹਰ ਦਿਨ ਜਿਹੜੇ ਆ, ਹਰ ਦਿਨ ਜਿਹੜੇ ਸੜਕਾਂ ਦੇ ਉੱਤੇ ਦਿਖਾਈ ਦਿੰਦੇ ਨੇ, ਵਾਹਨ ਚਲਾਉਂਦੇ ਨੇ, ਰੋਜ਼ਾਨਾ ਦਾ ਉਹਨਾਂ ਦਾ ਕੰਮਕਾਰ ਆ, ਤਾਂ ਉਹ ਜਿਹੜੇ ਚਲਾਉਂਦੇ ਨੇ, ਤਾਂ ਉਸੇ ਨੂੰ ਲੈ ਕੇ ਜਿਹੜਾ ਤਾਂ ਉਹਨਾਂ ਜਿਹੜੇ ਡਰਾਈਵਰਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਤਾਂ ਹੁਣ ਉਸੇ ਕਾਰਨ ਬਹੁਤ ਸਾਰੇ ਪੈਟਰੋਲ ਪੰਪਾਂ ਦੇ ਉੱਤੇ ਤੇਲ ਜਿਹੜਾ ਮੁੱਕ ਚੁੱਕਿਆ, ਤਾਂ ਜਿਹੜਾ ਲਗਭਗ ਤੇਲ ਦੀ ਜਿਹੜੀ ਆ ਹੋੜ ਭਰਵਾਉਣ ਦੀ ਲੱਗ ਚੁੱਕੀ ਹੈ। ਤਾਂ ਇਹ ਉਸੇ ਤੇ ਤਹਿਤ ਜਿਹੜੀਆਂ ਇਹ ਤਸਵੀਰਾਂ ਨੇ, ਤਾਂ ਉਸੇ ਨੂੰ ਲੈ ਕੇ ਇਹ ਤਸਵੀਰਾਂ ਨੇ, ਲੰਮੀਆਂ ਲੰਮੀਆਂ ਲਾਈਨਾਂ ਪੈਟਰੋਲ ਪੰਪ ਤੋਂ ਬਾਹਰ ਜਿਹੜਾ ਰੋਡ ਲੰਘ ਰਿਹਾ ਤਾਂ ਰੋਡ ਤੱਕ ਲੱਗੀਆਂ ਹੋਈਆਂ ਨੇ ਇਸ ਜਗ੍ਹਾ ਦੇ ਉੱਤੇ। ਹਾਲਾਂਕਿ ਮੈਨੂੰ ਲੱਗਦਾ ਕਿ ਹਜੇ ਇੱਥੇ ਪੈਟਰੋਲ ਪੰਪ ਦੇ ਉੱਤੇ ਜਿਹੜਾ ਤੇਲ ਲੋਕਾਂ ਨੂੰ ਮਿਲ ਰਿਹਾ, ਪਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੋ ਸਕਦਾ ਹੈ ਕਿ ਪੈਟਰੋਲ ਦੇ ਉੱਤੇ ਜਿਹੜਾ ਜਿਸ ਤਰ੍ਹਾਂ ਉਧਰ ਆਊਟ ਆਫ ਆਰਡਰ ਲਿਖਿਆ ਹੋਇਆ ਇੱਕ ਮਸ਼ੀਨ ਦੇ ਉੱਤੇ, ਤਾਂ ਬਾਕੀ ਮਸ਼ੀਨਾਂ ਦੇ ਵਿੱਚ ਵੀ ਜਿਹੜਾ ਹੋ ਸਕਦਾ ਕਿ ਉਹ ਖਤਮ ਹੋ ਜੇ। ਕਿ ਇੱਕ ਇੱਥੇ ਇੱਕ ਗੱਡੀ ਜਿਹੜੀ ਆ, ਉਹ ਟੈਂਕਰ ਜਿਹੜਾ ਉਹ ਤੇਲ ਦਾ ਉਹ ਲੱਗਿਆ ਹੋਇਆ। ਤਾਂ ਹੋਰ ਵੀ ਜਿਹੜੇ ਇੱਥੇ ਜਾਣਨ ਦੀ ਕੋਸ਼ਿਸ਼ ਵੀ ਕਰਾਂਗੇ ਤਾਂ ਕੀ ਕੀ ਇੱਥੇ ਮਿਲ ਰਿਹਾ ਹੈ। ਸਤਿ ਸ਼੍ਰੀ ਅਕਾਲ ਜੀ, ਤੁਹਾਨੂੰ ਪੈਟਰੋਲ ਮਿਲਿਆ ਹੋਰ ਕਿਸੇ ਜਗ੍ਹਾ ਤੋਂ?
ਨਹੀਂ ਜੀ।
ਇਹ ਇੱਥੇ ਕੀ ਕਹਿ ਰਹੇ ਨੇ ਹੁਣ?
ਮੈਂ ਕੁਐਸਚਨ ਨਹੀਂ ਹਲੇ ਕੋਈ ਵੀ ਕੀਤਾ ਉਹਨਾਂ ਨਾਲ।
ਅੱਛਾ, ਹਜੇ
ਕੁਛ ਪੁੱਛਿਆ ਨਹੀਂ ਕੁਛ ਵੀ ਕਿਉਂ ਇੱਥੇ ਮਿਲ ਰਿਹਾ ਹੈ।
ਅੱਛਾ ਪੁੱਛਿਆ ਨਹੀਂ, ਹੋਰ ਕਿਸੇ ਪਿੱਛੇ ਤੁਸੀਂ ਟਰਾਈ ਕੀਤਾ?
ਹਾਂਜੀ, ਨਹੀਂ ਟਰਾਈ ਕੀਤਾ, ਨਹੀਂ ਮਿਲ ਰਿਹਾ ਕਿਤੇ ਵੀ।
ਨਹੀਂ ਮਿਲ ਰਿਹਾ?
ਬਿਲਕੁਲ ਨਹੀਂ।
ਤਾਂ ਇਹ ਕਹਿ ਰਹੇ ਨੇ ਕਿ ਪਿੱਛੇ ਜਿਹੜਾ ਤੇਲ ਨਹੀਂ ਮਿਲਿਆ। ਤਾਂ ਤੁਸੀਂ ਤਸਵੀਰਾਂ ਦੇਖ ਲਓ, ਤੇ ਪਿੱਛੇ ਪੈਟਰੋਲ ਭਰਾਉਣ ਦੇ ਲਈ, ਟੈਂਕੀਆਂ ਭਰਵਾਉਣ ਦੇ ਲਈ ਲੰਮੀਆਂ ਲੰਮੀਆਂ ਕਤਾਰਾਂ ਜਿਹੜੀਆਂ ਨੇ ਉਹ ਲੱਗ ਚੁੱਕੀਆਂ ਨੇ। ਤਾਂ ਇਹ ਮੋਹਾਲੀ ਤੋਂ ਲਾਂਡਰਾ ਰੋਡ ਦੇ ਉੱਤੇ ਇਹ ਪੈਟਰੋਲ ਪੰਪ ਆ, ਜਿਹਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾਈਆਂ ਨੇ। ਤਾਂ ਇੱਥੇ ਜਿਹੜੇ ਕਰਮਚਾਰੀ ਨੇ ਜਾਂ ਉਹਨਾਂ ਕੋਲੋਂ ਵੀ ਜਾਣਨ ਦੀ ਕੋਸ਼ਿਸ਼ ਕਰਾਂ, ਤੇਲ ਆ ਰਿਹਾ ਹੈਗਾ?
ਨਹੀਂ ਜੀ, ਪਿੱਛੇ ਤੇ ਨਹੀਂ ਆ ਰਹੀ ਹੈ ਜੀ ਸਪਲਾਈ, ਟਰੱਕਾਂ ਦੀ ਹੜਤਾਲ ਹੈ।
ਕਿੰਨੇ ਦਿਨਾਂ ਤੋਂ?
ਕੱਲ੍ਹ ਦੀ ਆਈ ਹੈ ਸਪਲਾਈ 200 ਦਾ।
ਤਾਂ ਅੱਜ ਤੁਹਾਡੇ ਕੋਲੇ ਕਿੰਨਾ ਕੁ ਇੱਥੇ ਹੈਗਾ ਹਜੇ ਤੇਲ ਪਾਉਣ
ਹੁਣ ਤਾਂ ਸਟਾਕ ਖਤਮ ਹੋਣ ਵਾਲਾ ਹੈ।
ਖਤਮ ਹੋਣ ਵਾਲਾ? ਕਿੰਨੇ ਸਮਾਂ ਹੋਰ ਪੈ ਸਕਦਾ?
ਇਹੀ ਘੰਟਾ ਕੁ ਪਰ।
ਘੰਟਾ ਕੁ ਹੋਰ ਪੈ ਸਕਦਾ, ਜਿਸ ਹਿਸਾਬ ਦੇ ਨਾਲ ਕਤਾਰਾਂ ਲੱਗੀਆਂ ਹੋਈਆਂ।
ਹਾਂਜੀ ਹਾਂਜੀ ਹਾਂਜੀ।
ਤਾਂ ਇਹ ਦੱਸ ਰਹੇ ਨੇ ਇੱਥੋਂ ਦੇ ਕਰਮਚਾਰੀ ਕਿ ਘੰਟਾ ਕੁ ਜਿਹੜਾ ਹੋਰ ਇੱਥੋਂ ਜਿਹੜਾ ਸਾਡੇ ਕੋਲੇ ਜਿਹੜੀ ਜਿੰਨਾ ਕੁ ਭਾਵ ਇੱਥੇ ਤੇਲ ਆ ਬਚਿਆ ਹੋਇਆ ਟੈਂਕਰਾਂ ਦੇ ਵਿੱਚ, ਜਿਹੜੇ ਥੱਲੇ ਟੈਂਕਰ ਦੱਬੇ ਹੋਏ ਨੇ, ਤਾਂ ਪਿੱਛੇ ਲੰਮੀਆਂ ਲੰਮੀਆਂ ਕਤਾਰਾਂ ਜਿਹੜੀਆਂ ਨੇ ਉਹ ਲੱਗ ਚੁੱਕੀਆਂ ਨੇ। ਤਾਂ ਲੋਕ ਜਿਹੜੇ ਚਾਹੁੰਦੇ ਨੇ ਕਿ ਵੀ ਜਿਹੜੇ ਟੈਂਕੀਆਂ ਨੇ ਉਹ ਵਾਹਨਾਂ ਦੀਆਂ, ਚਾਹੇ ਉਹ ਮੋਟਰਸਾਈਕਲ ਨੇ ਚਾਹੇ ਉਹ ਗੱਡੀਆਂ ਨੇ, ਉਹਨਾਂ ਦੀਆਂ ਭਰਵਾ ਲਈਆਂ ਜਾਣ, ਤਾਂ ਲੰਮੀਆਂ ਕਤਾਰਾਂ ਨੇ। ਪਰ ਇੱਥੋਂ ਦੇ ਕਰਮਚਾਰੀਆਂ ਦਾ ਵੀ ਕਹਿਣਾ ਕਿ ਸਿਰਫ 1 ਘੰਟੇ ਦਾ ਸਿਰਫ ਸਟਾਕ ਜਿਹੜਾ ਉਹ ਬਾਕੀ ਹੈ, ਉਸ ਤੋਂ ਬਾਅਦ ਪੈਟਰੋਲ ਪੰਪ ਜਿਹੜਾ ਉਹ ਬੰਦ ਹੋ ਜਾਵੇਗਾ। ਕੈਮਰਾਮੈਨ ਪ੍ਰਭਜੋਤ ਸਿੰਘ ਦੇ ਨਾਲ ਮੈਂ ਕੁਲਵਿੰਦਰ ਸਿੰਘ, ਮੋਹਾਲੀ।